ਕਿ ਐਚ ਐਫ ਡੀ ਐਲ ਐਕਸ ਪੰਜ ਹਜ਼ਾਰ ਤਾਂ ਪੈਸ਼ਨ ਜਿਹੜਾ ਛੇ ਹਜ਼ਾਰ, ਸਪਲੈਂਡਰ ਜਿਹੜਾ ਛੇ ਹਜ਼ਾਰ, ਤਕਰੀਬਨ ਜਿਹੜਾ ਚੌਦਾਂ ਹਜ਼ਾਰ ਤੱਕ ਦਾ ਜਿਹੜਾ ਅੱਜ ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਸਾਰਾ ਫਾਇਦਾ ਹੋਣ ਵਾਲਾ ਲੱਗਾ।
ਨਾਈਨਟੀ ਏਟ ਥਾਊਸੈਂਡ ਦਾ ਸੀਗਾ, ਹੁਣ ਨਾਈਨਟੀ ਦਾ ਪੈ ਗਿਆ ਵਾ ਅਤੇ ਇਹਦਾ ਜੀ ਐਸ ਟੀ ਵਗੈਰਾ ਦਾ ਬਹੁਤ ਫਰਕ ਪੈ ਗਿਆ ਅਤੇ ਅਸੀਂ ਸਾਡੀਆਂ ਦੋ ਕਿਸ਼ਤਾਂ ਇਹ 'ਚ ਹੀ ਆ ਗਈਆਂ।
ਛੇ ਹਜ਼ਾਰ ਤੋਂ ਲੈ ਕੇ ਸਾਢੇ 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 ਚੌਦਾਂ ਪੰਦਰਾਂ ਹਜ਼ਾਰ ਤੱਕ ਦਾ ਫਾਇਦਾ ਹੈਗਾ ਸਰ ਜੀ ਐਸ ਟੀ ਦੇ ਵਿੱਚ, ਕਿਉਂਕਿ ਟੂ ਵੀਲਰ ਜਿਹੜਾ ਹੈਗਾ ਹਰ ਇੱਕ ਡੇਲੀ ਕੰਜ਼ਿਊਮਰ ਹੈਗਾ ਜੀ। ਹਰ ਇੱਕ ਕਸਟਮਰ ਟੂ ਵੀਲਰ ਚਾਹੀਦਾ, ਈਜ਼ੀਲੀ ਟੂ ਟਰੈਵਲ ਹੈ ਸਰ, ਜਿੱਥੇ ਮਰਜ਼ੀ ਆਰਾਮ ਨਾਲ ਲੈ ਕੇ ਜਾ ਸਕਦੇ ਆ।
ਅੱਜ ਤੋਂ G S T ਦੋ ਪੁਆਇੰਟ ਜ਼ੀਰੋ ਦੀ ਸ਼ੁਰੂਆਤ ਕੀਤੀ ਗਈ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੱਡਾ ਤੋਹਫਾ ਦਿੱਤਾ, ਕਿਉਂਕਿ ਤਿਉਹਾਰਾਂ ਦਾ ਟਾਈਮ ਹੈ, ਕਿਉਂਕਿ ਦੀਵਾਲੀ ਵੀ ਆ ਰਹੀ ਹੈ ਔਰ ਅੱਜ ਤੋਂ ਨਰਾਤੇ ਵੀ ਸ਼ੁਰੂ ਨੇ। ਔਰ ਕਿਤੇ ਨਾ ਕਿਤੇ ਮੈਂ ਕਹਾਂਗਾ ਕਿ ਨੜਿਨਵੇਂ ਪਰਸੈਂਟ ਚੀਜ਼ਾਂ ਦੇ ਵਿੱਚ ਪੰਜ ਪਰਸੈਂਟ ਜੋ ਛੂਟ ਜਿਹੜੀ ਦਿੱਤੀ ਗਈ ਹੈ, ਕਿਉਂਕਿ G S T ਦੇ ਵਿੱਚ ਵੱਡਾ ਜਿਹੜਾ ਲੋਕਾਂ ਨੂੰ ਫਾਇਦਾ ਜਿਹੜਾ ਹੁਣ ਹੋਣ ਵਾਲਾ, ਕਿਉਂਕਿ ਜਿਹੜੀ ਰੂਟੀਨ ਵਾਈਜ਼ ਚੀਜ਼ਾਂ ਨੇ, ਭਾਵੇਂ ਉਹ ਦੁੱਧ ਦੀ ਗੱਲ ਕਰ ਲਈਏ, ਦਹੀਂ ਦੀ ਗੱਲ ਕਰ ਲਈਏ, ਭਾਵੇਂ ਦਾਲਾਂ ਦੀ ਗੱਲ ਕਰ ਲਈਏ, ਇਲੈਕਟ੍ਰੋਨਿਕ ਸਮਾਨ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਲੋਕਾਂ ਨੂੰ ਵੱਡਾ ਫਾਇਦਾ ਜਿਹੜਾ ਹੋਣ ਵਾਲਾ। ਮੈਂ ਸ਼ੋਰੂਮ ਦੇ ਵਿੱਚ ਮੌਜੂਦ ਹਾਂ, ਜੋ ਕਿ ਸ਼ੋਰੂਮ ਸਜ ਸਜਾਇਆ ਗਿਆ, ਕਿਉਂਕਿ ਦੀਵਾਲੀ ਦੇ ਸੀਜ਼ਨ ਦੇ ਵਿੱਚ ਅਕਸਰ ਲੋਕਾਂ ਨੂੰ ਵੱਡੇ Offer ਦੀ ਜਿਹੜੀ ਉਡੀਕ ਹੁੰਦੀ ਹੈ, ਕਿਉਂਕਿ ਤਸਵੀਰਾਂ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ। ਜਿੱਥੇ ਟੂ ਵੀਲਰ ਹੈ, ਉੱਥੇ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਵੱਡਾ ਫਾਇਦਾ ਹੋਣ ਵਾਲਾ। ਸਰ, ਕਿੰਨਾ ਕੁ ਫਾਇਦਾ ਜਿਹੜਾ ਅੱਜ ਲੋਕਾਂ ਨੂੰ ਹੋਣ ਵਾਲਾ, ਕਿਉਂਕਿ ਨਰਿੰਦਰ ਮੋਦੀ ਜੀ ਨੇ ਜੋ ਹੁਣ G S T ਦੇ ਵਿੱਚ ਕਟੌਤੀ ਦੀ ਗੱਲ ਆਖੀ ਹੈ, ਜੇਕਰ ਮੈਂ ਟੂ ਵੀਲਰ ਦੀ ਗੱਲ ਕਰਾਂ ਜਾਂ ਬਾਈਕ ਦੀ ਗੱਲ ਕਰਾਂ, ਕਿੰਨਾ ਕੁ ਫਾਇਦਾ ਜਿਹੜਾ ਲੋਕਾਂ ਨੂੰ ਹੋ ਰਿਹਾ?
ਸਰ, ਇਹ ਦੇ ਅਲੱਗ ਅਲੱਗ ਮਾਡਲਸ ਨੇ ਸਰ, ਹਰ ਇੱਕ ਛੇ ਹਜ਼ਾਰ ਤੋਂ ਲੈ ਕੇ ਸਾਢੇ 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 ਚੌਦਾਂ ਪੰਦਰਾਂ ਹਜ਼ਾਰ ਤੱਕ ਦਾ ਫਾਇਦਾ ਹੈਗਾ ਸਰ ਜੀ ਐਸ ਟੀ ਦੇ ਵਿੱਚ। ਬਾਕੀ ਹੋਰ ਵੀ ਡਿਸਕਾਊਂਟ ਲੱਗੇ ਹੋਏ ਨੇ ਅਲੱਗ ਅਲੱਗ ਮਾਡਲ ਦੇ ਅਕੋਰਡਿੰਗ। ਜੋਤੀ ਮੋਟਰਸ 'ਤੇ ਆਓ ਸਰ, ਵੱਧ ਤੋਂ ਵੱਧ ਡਿਸਕਾਊਂਟ ਲਓ ਜੀ, ਅਲੱਗ ਅਲੱਗ ਮਾਡਲ 'ਤੇ ਡਿਸਕਾਊਂਟਸ ਹੈਗੇ ਨੇ, ਵਿਜ਼ਿਟ ਕਰੋ ਜੀ। ਸੱਤ ਅੱਠ ਹਜ਼ਾਰ ਮੀਨਜ਼ ਹਰ ਇੱਕ ਬੇਸਿਕਲੀ ਤੁਸੀਂ ਦੇਖ ਸਕਦੇ ਹੋ ਜੀ, ਛੇ ਹਜ਼ਾਰ ਤੱਕ ਤੋਂ ਲੈ ਕੇ
ਸੋ ਬਿਲਕੁਲ, ਸਭ ਤੋਂ ਪਹਿਲਾਂ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਹੋ ਤੁਸੀਂ ਕਿ ਐਚ ਐਫ ਡੀ ਐਲ ਐਕਸ ਪੰਜ ਹਜ਼ਾਰ ਤਾਂ ਪੈਸ਼ਨ ਜਿਹੜਾ ਛੇ ਹਜ਼ਾਰ, ਸਪਲੈਂਡਰ ਜਿਹੜਾ ਛੇ ਹਜ਼ਾਰ, ਤਕਰੀਬਨ ਜਿਹੜਾ ਚੌਦਾਂ ਹਜ਼ਾਰ ਤੱਕ ਦਾ ਜਿਹੜਾ ਅੱਜ ਕਿਤੇ ਨਾ ਕਿਤੇ ਲੋਕਾਂ ਨੂੰ ਬਹੁਤ ਸਾਰਾ ਫਾਇਦਾ ਹੋਣ ਵਾਲਾ ਲੱਗਾ, ਕਿਉਂਕਿ ਦੀਵਾਲੀ ਦਾ ਤਿਉਹਾਰ ਨੇੜੇ ਆ, ਅੱਜ ਤੋਂ ਨਰਾਤੇ ਸ਼ੁਰੂ ਨੇ। ਔਰ ਜੇਕਰ ਮੈਂ ਗੱਲ ਕਰਾਂ ਪੁਰਾਣੇ ਰੇਟ ਜਿਹੜੇ ਜਿਹੜੇ ਤੁਹਾਨੂੰ ਤਾਂ ਯਾਦ ਹੀ ਹੋਣੇ, ਨਵੇਂ ਰੇਟ ਜਿਹੜੇ ਯਾਦ ਹੋ ਗਏ?
ਲਗਭਗ ਹੋਈ ਨੇ, ਹੋ ਹੀ ਗਏ ਨੇ ਸਰ, ਇੱਦਾਂ ਦੀ ਗੱਲ ਤਾਂ ਨਹੀਂ ਹੈਗੀ, ਪਰ ਕੁਛ ਹੋ ਗਏ ਨੇ, ਕੁਛ ਹੋ ਰਹੇ ਨੇ ਅਲੱਗ ਅਲੱਗ, ਜਿੱਦਾਂ ਜਿੱਦਾਂ ਆ ਰਹੇ ਨੇ ਸਰ। ਜਿੱਦਾਂ ਮੀਨ ਪਹਿਲਾਂ ਛਿਆਨਵੇਂ ਸਤਾਨਵੇਂ ਹਜ਼ਾਰ ਰੁਪਏ ਦਾ ਸਪਲੈਂਡਰ ਆਉਂਦਾ ਸੀਗਾ ਜੀ, ਅੱਜ ਉਹੀ ਸਪਲੈਂਡਰ ਅਠਾਸੀ ਉਣਾਨਵੇਂ ਹਜ਼ਾਰ ਰੁਪਏ ਦਾ ਹੋ ਗਿਆ ਜੀ। ਬੇਸਿਕ ਮਾਡਲ ਜਿਹੜੇ ਆਉਂਦੇ, ਬਾਕੀ ਅਲੱਗ ਅਲੱਗ ਮਾਡਲਸ ਆਉਂਦੇ ਆ ਅਲੱਗ ਅਲੱਗ। ਜਿਹੜਾ ਡੀਲਕਸ ਹੋ ਗਿਆ ਜੀ, ਪਝੱਤਰ ਹਜ਼ਾਰ ਪਝੱਤਰ ਹਜ਼ਾਰ ਵਾਲਾ ਮਾਡਲ ਅੱਜ ਸੱਤਰ ਹਜ਼ਾਰ ਰੁਪਏ ਦਾ ਮਾਡਲ ਹੈ ਜੀ।
ਬਿਲਕੁਲ, ਲੋਕਾਂ ਨੂੰ ਉਮੀਦ ਹੁੰਦੀ ਹੈ, ਕਿਉਂਕਿ ਸ਼ਰਾਧ ਚੱਲ ਰਹੀ ਸੀ, ਸ਼ਰਾਧ ਦੇ ਵਿੱਚ ਕਸਟਮਰ ਜਿਹੜੇ ਆ ਉਹ ਬਹੁਤ ਘੱਟ ਆਉਂਦੇ ਆ। ਅੱਜ ਤੋਂ ਨਰਾਤੇ ਸ਼ੁਰੂ, ਅੱਜ ਤੋਂ ਕਸਟਮਰ ਵੀ ਆ ਰਹੇ ਨੇ, ਖੁਸ਼ ਨੇ ਕਸਟਮਰ?
ਹਾਂਜੀ ਹਾਂਜੀ ਸਰ, ਕਸਟਮਰ ਖੁਸ਼ ਨੇ, ਕਿਉਂਕਿ ਬੈਟਰ ਡਿਸਕਾਊਂਟ, ਵਧੀਆ ਜੀ ਐਸ ਟੀ ਦਾ ਬੈਨੀਫਿਟ ਮਿਲਦਾ ਪਿਆ ਸਰ ਕਸਟਮਰ ਹਰੇਕ ਕਸਟਮਰ ਨੂੰ। ਨਾਲੇ ਜਿਹੜੇ ਡਿਸਕਾਊਂਟਸ ਚੱਲਦੇ ਪਏ ਨੇ, ਡਿਸਕਾਊਂਟ ਮਿਲਦੇ ਪਏ ਸਰ ਕਸਟਮਰ ਨੂੰ, ਕਸਟਮਰ ਖੁਸ਼ ਹੈ।
ਇੱਕ ਤਾਂ ਹੁੰਦਾ ਨਾ ਕਿ ਕੇਂਦਰ ਸਰਕਾਰ ਦੇ ਵੱਲੋਂ G S T ਦੇ ਵਿੱਚ ਕਟੌਤੀ ਕੀਤੀ ਗਈ ਆ ਔਰ ਇੱਕ ਜੋ ਕੰਪਨੀ ਦੇ ਵੱਲੋਂ ਵੀ ਕੁਝ ਆਫਰਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਦੀਵਾਲੀ ਦੇ ਸੀਜ਼ਨ ਦੇ ਵਿੱਚ, ਤਾਂ ਕੀ ਆਫਰਾਂ ਜਿਹੜੀਆਂ ਦਿੱਤੀਆਂ ਗਈਆਂ ਨੇ?
ਜਿੱਦਾਂ ਸਰ ਡੀਲਕਸ ਦੇ ਉੱਪਰ ਸਾਡਾ ਡਿਸਕਾਊਂਟ ਚੱਲਦਾ ਪਿਆ ਸਰ, ਪੱਚੀ ਸੌ ਰੁਪਏ ਦਾ ਡਿਸਕਾਊਂਟ ਚੱਲਦਾ ਪਿਆ ਸਰ ਜੋਤੀ ਮੋਟਰ ਵੱਲੋਂ ਸਰ। ਜਿੱਦਾਂ ਪਝੱਤਰ ਹਜ਼ਾਰ ਵਾਲਾ ਮਾਡਲ ਪਹਿਲਾਂ ਸੱਤਰ ਹਜ਼ਾਰ ਦਾ ਹੋ ਗਿਆ ਜੀ, ਉਸ ਤੋਂ ਬਾਅਦ ਪੱਚੀ ਸੌ ਰੁਪਏ ਦਾ, ਅਠਾਹਠ ਅਠਾਹਠ ਹਜ਼ਾਰ ਰੁਪਏ ਦਾ ਨੀਅਰ ਅਬਾਊਟ ਡਿਸਕਾਊਂਟ ਡੀਲਕਸ ਪੈ ਰਿਹਾ ਕਸਟਮਰ ਨੂੰ। ਕਸਟਮਰ ਖੁਸ਼ ਨੇ, ਕਸਟਮਰ ਦਾ ਫਾਇਦਾ ਹੋ ਰਿਹਾ ਜੀ।
ਲੱਗਦਾ ਕਿਤੇ ਨਾ ਕਿਤੇ ਵੱਡਾ ਧਮਾਕਾ ਹੋ ਗਿਆ, ਕਿਉਂਕਿ ਜੇਕਰ ਤੁਸੀਂ ਕਿਹਾ ਕਿ G S T ਜਿਸ ਤਰੀਕੇ ਦੇ ਨਾਲ ਘਟਾਈ ਗਈ ਹੈ, ਅੱਠ ਹਜ਼ਾਰ ਤੋਂ ਉਹ ਘੱਟ ਹੋ ਗਏ, ਦੋ ਹਜ਼ਾਰ ਦਾ ਜਿਹੜਾ ਕਿਹਾ ਕੰਪਨੀ ਦੇ ਵੱਲੋਂ, ਵੱਡਾ ਧਮਾਕਾ ਜਿਹੜਾ ਦੋਨੋਂ ਤਰਫ ਤੋਂ ਮਿਲਣ ਵਾਲਾ ਲੋਕਾਂ ਨੂੰ।
ਹਾਂ ਨਹੀਂ ਸਰ, ਕਸਟ ਹਰੇਕ ਕਸਟਮਰ ਨੂੰ ਵੱਡਾ ਧਮਾਕਾ ਮਿਲਣ ਲੱਗਾ ਮਿਲ ਸਕਦਾ ਜੀ, ਕਿਉਂਕਿ ਜੇ ਬੈਨੀਫਿਟ G S T benefit ਵੀ ਹੋ ਰਿਹਾ, ਬਾਕੀ ਡਿਸਕਾਊਂਟਸ ਵੀ ਮਿਲ ਰਹੇ ਆ। ਬਹੁਤ ਵੱਡਾ ਧਮਾਕਾ ਹੈ ਕਸਟਮਰ ਦੇ ਲਈ, ਕਿਉਂਕਿ ਟੂ ਵੀਲਰ ਜਿਹੜਾ ਹੈਗਾ ਹਰੇਕ ਡੇਲੀ ਕੰਜ਼ਿਊਮਰ ਹੈਗਾ ਜੀ। ਹਰੇਕ ਕਸਟਮਰ ਟੂ ਵੀਲਰ ਚਾਹੀਦਾ, ਈਜ਼ੀਲੀ ਟੂ ਟਰੈਵਲ ਹੈ ਸਰ, ਜਿੱਥੇ ਮਰਜ਼ੀ ਆਰਾਮ ਨਾਲ ਲੈ ਕੇ ਜਾ ਸਕਦੇ ਆ। ਹਰ ਇੱਕ ਘਰ ਦੇ ਵਿੱਚ ਟੂ ਵੀਲਰ ਹੈਗਾ ਹੀ ਹੈ ਜੀ, ਅਤੇ ਕਸਟਮਰ ਜਿਹੜੇ ਨਵੇਂ ਨਵੇਂ ਹੈਗੇ ਆ ਜੀ, ਲੈਣਾ ਚਾਹੁੰਦੇ ਆ, ਉਹਨਾਂ ਨੂੰ ਸੱਤ ਅੱਠ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਫਾਇਦਾ ਹੋ ਰਿਹਾ ਜੀ। ਮਾਡਲ ਟੂ ਮਾਡਲ ਵੇਰੀ ਕਰ ਰਿਹਾ ਜੀ। ਬਾਕੀ ਡਿਸਕਾਊਂਟਸ ਨੇ, ਜੀ ਐਸ ਟੀ ਹੈਗੀ, ਬੈਨੀਫਿਟ ਨੇ।
ਸੋ ਬਿਲਕੁਲ ਮੈਂ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਦੇਖ ਸਕਦੇ ਹੋ ਤੁਸੀਂ ਕਿ ਸ਼ੋਰੂਮ ਦੇ ਵਿੱਚ ਰੌਣਕਾਂ ਨੇ, ਕਿਤੇ ਨਾ ਕਿਤੇ ਵੱਡੀ ਗਿਣਤੀ ਦੇ ਵਿੱਚ ਜੋ ਕਸਟਮਰ ਹੈ ਉਹ ਹੁਣ ਪਹੁੰਚਣਾ ਸ਼ੁਰੂ ਹੋ ਗਏ ਨੇ, ਕਿਉਂਕਿ ਸ਼ਰਾਧਾਂ ਦੀ ਜੇਕਰ ਅਸੀਂ ਗੱਲ ਕਰੀਏ, ਸ਼ਰਾਧ ਦੇ ਵਿੱਚ ਬੇਸ਼ੱਕ ਕਸਟਮਰ ਜਿਹੜੇ ਆ ਉਹ ਬਹੁਤ ਘੱਟ ਦੇਖੇ ਜਾਂਦੇ ਨੇ। ਅੱਜ ਤੋਂ ਨਰਾਤੇ ਸ਼ੁਰੂ ਨੇ, ਤਾਂ ਅੱਜ ਤੋਂ ਜਿਹੜੇ ਕਿਤੇ ਨਾ ਕਿਤੇ ਕਸਟਮਰ ਵੀ ਜਿਹੜੇ ਆ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਸੋ ਕਸਟਮਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕੋਈ ਬਾਈਕ ਲਈ ਹੈ ਤੁਸੀਂ?
ਹਾਂਜੀ, ਅਸੀਂ ਅਸੀਂ ਨਾ ਬਲੈਕ ਕਲਰ ਦਾ ਸਪਲੈਂਡਰ ਲਿੱਤਾ ਵਾ ਅਤੇ ਉਹਦਾ ਬਹੁਤ ਵਧੀਆ ਫਾਇਦਾ ਹੋਇਆ ਸਾਨੂੰ। ਪਹਿਲਾਂ ਮਤਲਬ ਨਾਈਨਟੀ ਏਟ ਥਾਊਸੈਂਡ ਦਾ ਸੀਗਾ, ਹੁਣ ਨਾਈਨਟੀ ਦਾ ਪੈ ਗਿਆ ਵਾ ਅਤੇ ਇਹਦਾ ਜੀ ਐਸ ਟੀ ਵਗੈਰਾ ਦਾ ਬਹੁਤ ਫਰਕ ਪੈ ਗਿਆ ਅਤੇ ਅਸੀਂ ਸਾਡੀਆਂ ਦੋ ਕਿਸ਼ਤਾਂ ਇਹ 'ਚ ਹੀ ਆ ਗਈਆਂ, ਇਸ ਕਰਕੇ ਵਧੀਆ ਕੰਮ ਆ।
ਕਿੰਨਾ ਕੁ ਫਾਇਦਾ ਜਿਹੜਾ ਤੁਹਾਨੂੰ ਹੋ ਗਿਆ ਸਪਲੈਂਡਰ ਦੇ ਵਿੱਚ?
ਸਾਨੂੰ ਭਾਅ ਜੀ ਦੋ ਕਿਸ਼ਤਾਂ ਮੰਨ ਲਓ ਨਿਕਲ ਗਈਆਂ ਇਹ 'ਚ, ਛੇ ਸੱਤ ਹਜ਼ਾਰ ਦਾ ਹੋ ਗਿਆ ਫਾਇਦਾ।
ਫਾਇਦਾ ਹੋ ਗਿਆ।
ਫਾਇਦਾ ਹੋ ਗਿਆ ਇਸ 'ਚ, ਹਾਂਜੀ।
ਖੁਸ਼ ਹੋ? ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜੋ ਕੇਂਦਰ ਸਰਕਾਰ ਨੇ G S T ਘਟਾਈ ਹੈ, ਤਾਂ ਜੇਕਰ ਟੂ ਵੀਲਰ ਦੀ ਗੱਲ ਕਰੀਏ ਉਹਦੇ ਵਿੱਚ ਤੁਹਾਨੂੰ ਛੇ ਹਜ਼ਾਰ ਸੱਤ ਹਜ਼ਾਰ ਦਾ ਫਾਇਦਾ ਹੋ ਗਿਆ। ਰੋਜ਼ਮੱਰਾ ਦੀ ਜੇਕਰ ਜ਼ਿੰਦਗੀ ਦੇ ਵਿੱਚ ਜੋ ਆਪਾਂ ਸਮਾਨ ਲੈਣੇ ਆ, ਦਾਲਾਂ ਨੇ, ਭਾਵੇਂ ਉਹ ਦੁੱਧ ਹੈ, ਦਹੀਂ ਹੈ, ਉਹਦੇ ਵਿੱਚ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ।
ਭਾਅ ਜੀ, ਕੋਈ ਵੀ ਚੀਜ਼ ਸਸਤੀ ਮਿਲੂਗੀ ਤਾਂ ਬੰਦੇ ਨੂੰ ਫਾਇਦਾ ਤਾਂ ਹੋਊਗਾ ਹੀ। ਮੈਂ ਤਾਂ ਕਹਿੰਦਾ ਸਾਰੇ ਆਓ ਇੱਥੇ ਅਤੇ ਵਾਹੀਕਲ ਲੈ ਕੇ ਜਾਓ, ਕਿਉਂਕਿ ਪਤਾ ਨਹੀਂ ਅੱਗੇ ਟਾਈਮ ਹੈਗਾ, ਲੈ ਲਓ ਅਤੇ ਮੌਕਾ ਚੱਕੋ, ਬਸ ਇੰਨਾ ਵਾ ਬੜਾ।
ਸੋ ਬਿਲਕੁਲ ਜੋ ਇੱਥੇ ਕਸਟਮਰ ਮੌਜੂਦ ਨੇ ਕਿਤੇ ਨਾ ਕਿਤੇ ਉਹ ਵੀ ਖੁਸ਼ ਨੇ। ਉਹ ਕਹਿ ਰਹੇ ਨੇ ਕਿ ਸਾਨੂੰ ਛੇ ਤੋਂ ਸੱਤ ਹਜ਼ਾਰ ਦਾ ਫਾਇਦਾ ਜਿਹੜਾ ਹੋਇਆ, ਕਿਤੇ ਨਾ ਕਿਤੇ ਦੋ ਕਿਸ਼ਤਾਂ ਜਿਹੜੀਆਂ ਸਾਡੀਆਂ ਜਾਣੀਆਂ ਸੀਗੀਆਂ ਉਹਨਾਂ ਦਾ ਫਾਇਦਾ ਸਾਨੂੰ ਹੋਇਆ। ਤਾਂ ਵੱਡੀ ਗਿਣਤੀ ਦੇ ਵਿੱਚ ਕਸਟਮਰ ਜਿਹੜੇ ਮੌਜੂਦ ਨੇ ਉਹ ਕਿਤੇ ਨਾ ਕਿਤੇ ਦੇਖ ਸਕਦੇ ਹੋ ਤੁਸੀਂ ਕਿ ਹਾਲਾਂਕਿ ਜੇਕਰ ਅਸੀਂ ਗੱਲ ਕਰੀਏ ਸ਼ਰਾਧਾਂ ਦੇ ਵਿੱਚ ਬੇਸ਼ੱਕ ਕਸਟਮਰ ਜਿਹੜਾ ਉਹ ਨਹੀਂ ਦੇਖਣ ਨੂੰ ਮਿਲਦਾ, ਤਾਂ ਹਾਲਾਂਕਿ ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਕਸਟਮਰ ਜਿਹੜੇ ਆ ਉਹ ਦੇਖੇ ਜਾ ਰਹੇ ਨੇ। ਸਪਲੈਂਡਰ ਦੀ ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜੋ ਕਿਤੇ ਨਾ ਕਿਤੇ ਅੱਠ ਹਜ਼ਾਰ ਸੱਤ ਹਜ਼ਾਰ ਦਾ ਫਾਇਦਾ ਲੋਕਾਂ ਨੂੰ ਹੋ ਰਿਹਾ। ਇਲੈਕਟ੍ਰੋਨਿਕ ਦੇ ਸਮਾਨਾਂ ਦੀ ਗੱਲ ਕਰੀਏ, ਐਲ ਈ ਡੀ ਦੀ ਗੱਲ ਕਰੀਏ, ਉਹਦੇ ਵਿੱਚ ਪੰਜ ਪੰਜ ਹਜ਼ਾਰ ਦਾ ਲੋਕਾਂ ਨੂੰ ਫਾਇਦਾ ਹੋ ਰਿਹਾ। ਦਾਲਾਂ ਦੀ ਗੱਲ ਕਰ ਲਈਏ, ਦੁੱਧ ਦੀ ਗੱਲ ਕਰ ਲਈਏ, ਤਾਂ ਹੋਰ ਜਿੰਨੀਆਂ ਵੀ ਆਈਟਮਾਂ ਨੇ ਕਿਤੇ ਨਾ ਕਿਤੇ ਉਹ ਵੱਡਾ ਫਾਇਦਾ ਜਿਹੜਾ ਲੋਕਾਂ ਨੂੰ ਹੁਣ ਦੇਖਣ ਦੇ ਵਿੱਚ ਮਿਲ ਰਿਹਾ। ਜਿਹੜਾ Rozana Spokesman ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪੰਜ ਸੰਧੂ, ਧੰਨਵਾਦ।